ਪੀ ਕਨਨਾ ਮੈਡਮ ਉਮਨੀਤ ਕੌਂਡਲ ਜੀ ਦੀ ਰਵਾਇਣ ਹੇਟਰ ਅਸੀਂ ਮੀਟਿੰਗ ਮਾਰਕੀਟ ਚ ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜਾ ਬਹੁਤਾ ਨਸ਼ਾ ਵਿਕਦਾ ਅੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ 8-10 ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ ਜਿਨ੍ਹਾਂ ਦੇ ਪਹਿਲਾ ਮੁਕੱਦਮੇ ਦਰਜ ਐ ਜਿਨ੍ਹਾਂ ਕੋਲੋਂ ਸਾਨੂੰ ਕੋਈ ਆਪਣਾ ਨਸ਼ੀਲਾ ਪਦਾਰਥ ਮਿਲਿਆ ਉਹਦੇ ਖਿਲਾਫ ਅਸੀਂ ਐਫ 8 ਦੇ ਸਟੇਟ ਕਰ ਰਹੇ ਹਾਂ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰੇ ਦੇਨੇ ਕੋਰਟ ਚ ਆਪਣੇ ਇਸ ਜੇਮ ਸਾਹਿਬ ਦੀ ਅਦਾਲਤ ਚ ਇੱਕ ਪ੍ਰਾਣੇ ਜਿਵੇਂ ਮੰਜੇ ਹੁੰਦੇ ਨੇ ਉਹ ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਤੇ ਅਸੀਂ ਉੱਥੋਂ ਕਰੀਬਨ 8-10 ਗ੍ਰਾਮ ਜਿਹੜਾ ਹੈਗਾ ਆਪਣਾ ਹਰੀਨ ਹੈਰਨ ਕੱਢੀ ਆ ਉਹਦੇ ਖਿਲਾਫ ਅਸੀਂ ਕਾਰਵਾਈ ਕਰਨੇ ਪੈਣਾ ਉਹਨਾਂ ਦੇ ਫਾਦਰ ਦੇ ਖਿਲਾਫ ਉਹਨਾਂ ਦਾ ਬੇਟਾ ਸ਼ਿਵਮ ਜਿਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ ਅਰਜ ਉਹਨਾਂ ਦੀ ਮਦਰ ਤੇ ਸ਼ਿਵਮ ਦੀ ਵਾਈਫ ਹੈ ਉਹ ਫੜੀ ਗਈ ਆ ਹਿਰੋਂ ਦੇ ਨਾਲ ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਡੀਜੀਪੀ ਸਾਹਿਬ ਦੀ ਹਦਾਇਤਾਂ ਨੇ 5 ਦਿਨ ਅਸੀਂ ਲਗਾਤਾਰ ਇਸੇ ਏਰੀਏ ਚ ਹੌਟਸਪੌਟ ਏਰੀਏ ਚ ਕਾਤਸ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ 5 ਦਿਨ ਵਾਸਤੇ ਅੱਗੇ